Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਆਪਾਂ ਨੂੰ ਇਹਨਾਂ ਦੇਣਗੇ, ਆਪਣੇ ਤੋਂ ਸਾਂਭ ਨਹੀਂ ਹੋਣਾ। ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਰਾਜ ਕਰਾਂਗੇ। ਅਸੀਂ ਇੱਕ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੇਕਰ ਤੁਸੀਂ ਉਸ ਤਰੀਕੇ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ, ਲੋਕ ਤੁਹਾਡੇ ਲਈ ਇਹ ਗੱਲਾਂ ਕਰਨਗੇ, ਪਤਾ ਨਹੀਂ ਇਸ ਦੀ ਕਿਸਮਤ ਵਿੱਚ ਕੀ ਲਿਖਿਆ ਹੈ, ਇਸ ਨੂੰ ਸਭ ਕੁਝ ਮਿਲ ਜਾਂਦਾ ਹੈ। ਲੋਕ ਹੈਰਾਨ ਹੋਣਗੇ। ਅੱਜ ਦੀ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਅਜਿਹਾ ਤਰੀਕਾ ਪਤਾ ਲੱਗੇਗਾ ਜੋ ਤੁਹਾਨੂੰ ਅਲੱਗ ਹੀ ਰਾਹ ਉੱਤੇ ਲੈ ਜਾਵੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ। ਰਾਜਾ ਬਹੁਤ ਸਮਝਦਾਰ ਸੀ। ਰਾਜਾ ਸਭ ਨੂੰ ਇੱਕ ਅੱਖ ਨਾਲ ਦੇਖਦਾ ਸੀ, ਕਿਉਂਕਿ ਰਾਜਾ ਸਭ ਨੂੰ ਇੱਕ ਸਮਾਨ ਰੱਖਦਾ ਸੀ। ਫਿਰ ਚਾਹੇ ਰਾਜੇ ਦਾ ਕੋਈ ਆਪਣਾ ਹੋਵੇ, ਚਾਹੇ ਕੋਈ ਮੰਤਰੀ, ਚਾਹੇ ਕੋਈ ਵੀ ਇਨਸਾਨ, ਰਾਜਾ ਸਭ ਨੂੰ ਇੱਕ ਸਮਾਨ ਸਮਝਦਾ ਸੀ। ਜੇਕਰ ਕੋਈ ਵੀ ਇਨਸਾਨ ਗਲਤੀ ਕਰਦਾ, ਰਾਜਾ ਉਸ ਨੂੰ ਸਜ਼ਾ ਜ਼ਰੂਰ ਦਿੰਦਾ ਸੀ। ਰਾਜਾ ਵੈਸੇ ਤਾਂ ਬਹੁਤ ਸਮਝਦਾਰ ਸੀ, ਪਰ ਰਾਜੇ ਦੀ ਇੱਕ ਗੱਲ ਮਾੜੀ ਸੀ, ਉਸ ਨੂੰ ਗੁੱਸਾ ਬਹੁਤ ਆਉਂਦਾ ਸੀ। ਰਾਜੇ ਨੂੰ ਜਦੋਂ ਵੀ ਗੁੱਸਾ ਆਉਂਦਾ, ਉਹ ਸਜ਼ਾ ਦੇਣ ਲੱਗਾ ਨਹੀਂ ਸੀ ਸੋਚਦਾ, ਸਾਹਮਣੇ ਕੌਣ ਹੈ ਕੌਣ ਨਹੀਂ। ਕਈ ਵਾਰ ਤਾਂ ਰਾਜਾ ਅਜਿਹੀ ਸਜ਼ਾ ਦੇ ਦਿੰਦਾ ਸੀ ਜੋ ਸੋਚੀ ਤੱਕ ਨਹੀਂ ਸੀ ਹੁੰਦੀ। ਰਾਜਾ ਬਹੁਤ ਪਰੇਸ਼ਾਨ ਰਹਿੰਦਾ ਸੀ, ਕਿਉਂਕਿ ਰਾਜੇ ਦਾ ਇੱਕ ਬੇਟਾ ਸੀ, ਉਹ ਉਸ ਨੂੰ ਬਹੁਤ ਤੰਗ ਕਰਦਾ ਸੀ। ਰਾਜਾ ਚਾਹੁੰਦਾ ਸੀ ਕਿ ਉਸ ਦਾ ਬੇਟਾ ਸਭ ਕੁਝ ਸਿੱਖ ਲਵੇ, ਅੱਗੇ ਉਸਨੇ ਰਾਜ-ਪਾਟ ਸੰਭਾਲਣਾ ਹੈ। ਪਰ ਰਾਜੇ ਦਾ ਬੇਟਾ ਕੋਈ ਵੀ ਚੰਗੇ ਕੰਮ ਨਹੀਂ ਸੀ ਕਰਦਾ, ਉਹ ਹਮੇਸ਼ਾ ਬੁਰੇ ਕੰਮ ਹੀ ਕਰਦਾ ਸੀ। ਰਾਜਾ ਇਹਨਾਂ ਗੱਲਾਂ ਤੋਂ ਬਹੁਤ ਪਰੇਸ਼ਾਨ ਰਹਿੰਦਾ ਸੀ। ਰਾਜੇ ਨੇ ਕਈ ਵਾਰ ਆਪਣੇ ਬੇਟੇ ਨੂੰ ਕਿਹਾ ਸੀ, ਤੂੰ ਜਿੰਨੀ ਜਲਦੀ ਹੋ ਸਕਦਾ ਹੈ ਇਹਨਾਂ ਗੱਲਾਂ ਨੂੰ ਸਿੱਖ ਲੈ, ਇਹ ਸਾਰੇ ਕੰਮ ਤੂੰ ਬੰਦ ਕਰ ਦੇ, ਅੱਗੇ ਤੂੰ ਰਾਜਾ ਬਣਨਾ ਹੈ। ਪਰ ਉਸਦਾ ਪੁੱਤਰ ਰਾਜੇ ਦੀ ਗੱਲ ਨਹੀਂ ਸੀ ਮੰਨਦਾ। ਰਾਜੇ ਨੇ ਆਪਣੇ ਪੁੱਤਰ ਨੂੰ ਕਈ ਵਾਰ ਸਜ਼ਾ ਵੀ ਦਿੱਤੀ ਸੀ, ਪਰ ਉਹ ਨਹੀਂ ਸੁਧਰਨਾ ਚਾਹੁੰਦਾ ਸੀ। ਉਹ ਸੋਚਦਾ ਸੀ ਕਿ ਮੈਂ ਪੁੱਤਰ ਹਾਂ, ਮੈਂ ਰਾਜ ਰਾਜਕੁਮਾਰ ਹਾਂ, ਮੈਨੂੰ ਅੱਗੇ ਜਾ ਕੇ ਰਾਜ ਮਿਲ ਹੀ ਜਾਣਾ ਹੈ। ਇੱਕ ਦਿਨ ਰਾਜੇ ਦਾ ਪੁੱਤਰ ਬਹੁਤ ਵੱਡੀ ਗਲਤੀ ਕਰ ਆਉਂਦਾ ਹੈ। ਰਾਜੇ ਨੂੰ ਸੁਣ ਕੇ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਹੈ। ਰਾਜਾ ਆਖਦਾ ਹੈ, ਇਸ ਨੂੰ ਮਹਿਲ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਮੰਤਰੀ ਰਾਜੇ ਨੂੰ ਸਮਝਾਉਂਦੇ ਨੇ ਕਿ ਕੀ ਕਰ ਰਹੇ ਹੋ ਰਾਜਾ ਜੀ, ਇਹ ਤੁਹਾਡਾ ਬੇਟਾ ਹੈ, ਇਸ ਨੇ ਅੱਗੇ ਜਾ ਕੇ ਰਾਜਪਾਟ ਸੰਭਾਲਣਾ ਹੈ। ਰਾਜੇ ਨੂੰ ਬਹੁਤ ਗੁੱਸਾ ਆਇਆ ਸੀ, ਉਸਨੇ ਸਜ਼ਾ ਸੁਣਾ ਦਿੱਤੀ ਸੀ। ਉਸ ਦੇ ਅਨੁਸਾਰ ਉਸਦੇ ਪੁੱਤਰ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਰਾਜੇ ਦਾ ਪੁੱਤਰ ਸਜ਼ਾ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਸੋਚਦਾ ਹੈ, ਪਿਤਾ ਜੀ ਨੇ ਮੈਨੂੰ ਐਡੀ ਵੱਡੀ ਸਜ਼ਾ ਦੇ ਦਿੱਤੀ। ਚੁੱਪਚਾਪ ਮਹਿਲ ਵਿੱਚੋਂ ਬਾਹਰ ਚਲਾ ਜਾਂਦਾ ਹੈ। ਬਾਹਰ ਜਾ ਕੇ ਉਹ ਭੀਖ ਮੰਗਣੀ ਸ਼ੁਰੂ ਕਰ ਦਿੰਦਾ ਹੈ।
ਕਿਉਂਕਿ ਉਸ ਨੂੰ ਕੋਈ ਕੰਮ ਨਹੀਂ ਸੀ ਆਉਂਦਾ। ਰਾਜੇ ਦਾ ਪੁੱਤਰ ਹੋਣ ਕਰਕੇ ਸਾਰੇ ਕੰਮ ਨੌਕਰ ਹੀ ਕਰਦੇ ਸੀ। ਉਸਨੇ ਅੱਜ ਤੱਕ ਕੋਈ ਵੀ ਕੰਮ ਨਹੀਂ ਸੀ ਕੀਤਾ। ਇਸੇ ਕਾਰਨ ਉਹ ਭੀਖ ਮੰਗਣੀ ਸ਼ੁਰੂ ਕਰ ਦਿੰਦਾ ਹੈ। ਸਮਾਂ ਬੀਤਦਾ ਜਾਂਦਾ ਹੈ। ਰਾਜੇ ਨੂੰ ਆਪਣੇ ਪੁੱਤਰ ਦੀ ਬਹੁਤ ਯਾਦ ਆਉਂਦੀ ਹੈ। ਜਦੋਂ ਕਾਫੀ ਸਾਲ ਬੀਤ ਜਾਂਦੇ ਨੇ, ਰਾਜੇ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਸਰੀਰ ਹੁਣ ਬੁੱਢਾ ਹੋ ਚੁੱਕਿਆ ਹੈ। ਰਾਜ ਮਹਿਲ ਨੂੰ ਹੁਣ ਨਵਾਂ ਰਾਜਾ ਚਾਹੀਦਾ ਹੈ। ਰਾਜਾ ਆਪਣੇ ਮੰਤਰੀਆਂ ਨੂੰ ਆਖਦਾ ਹੈ, ਐਦਾਂ ਕਰੋ, ਮੇਰੇ ਪੁੱਤਰ ਨੂੰ ਲੱਭ ਕੇ ਲਿਆਓ, ਹੁਣ ਉਸ ਨੂੰ ਇਸ ਰਾਜ ਮਹਿਲ ਦਾ ਰਾਜਾ ਬਣਾਉਣਾ ਹੈ। ਮੰਤਰੀ ਉਸ ਨੂੰ ਲੱਭਣ ਜਾਂਦੇ ਨੇ। ਕਾਫੀ ਸਮੇਂ ਬਾਅਦ ਉਹਨਾਂ ਨੂੰ ਇੱਕ ਇਨਸਾਨ ਮਿਲਦਾ ਹੈ ਜੋ ਕਿ ਭੀਖ ਮੰਗ ਰਿਹਾ ਸੀ। ਮੰਤਰੀ ਉਸ ਇਨਸਾਨ ਨੂੰ ਗੌਰ ਨਾਲ ਤੇ ਬਹੁਤ ਧਿਆਨ ਦੇ ਨਾਲ ਦੇਖਦੇ ਨੇ। ਉਸ ਦੇ ਹੱਥ ਤੇ ਇੱਕ ਚਿੰਨ੍ਹ ਬਣਿਆ ਹੋਇਆ ਸੀ ਜੋ ਸਿਰਫ ਰਾਜਕੁਮਾਰਾਂ ਦੇ ਬਣਿਆ ਹੁੰਦਾ ਹੈ। ਸਾਰੇ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋ ਜਾਂਦੇ ਨੇ। ਉਸ ਨੂੰ ਵਾਪਿਸ ਰਾਜ ਮਹਿਲ ਲੈ ਕੇ ਆਉਂਦੇ ਨੇ। ਉਸ ਇਨਸਾਨ ਨੂੰ ਚੰਗੀ ਤਰ੍ਹਾਂ ਨਹਾਉਂਦੇ ਨੇ, ਵਾਪਿਸ ਫਿਰ ਸਾਫ਼ ਸੁਥਰੇ ਕੱਪੜੇ ਪਵਾ ਦਿੰਦੇ ਨੇ। ਉਹ ਇਨਸਾਨ ਪਹਿਲੇ ਵਾਂਗ ਰਾਜਕੁਮਾਰ ਲੱਗਣ ਲੱਗ ਗਿਆ ਸੀ। ਆਪਣੇ ਪਿਤਾ ਨੂੰ ਬਹੁਤ ਸਾਰੇ ਬਾਅਦ ਬਹੁਤ ਸਾਲ ਬਾਅਦ ਮਿਲਦਾ ਹੈ ਤੇ ਪੁੱਛਦਾ ਹੈ ਕਿ ਤੁਹਾਡਾ ਮੇਰੇ ਬਿਨਾਂ ਜੀ ਕਿਵੇਂ ਲੱਗਿਆ? ਰਾਜਾ ਆਖਦਾ ਹੈ ਕਿ ਮੇਰਾ ਜੀ ਬਹੁਤ ਮੁਸ਼ਕਲ ਨਾਲ ਲੱਗਿਆ, ਪਰ ਤੂੰ ਦੱਸ, ਇੰਨਾ ਸਮਾਂ ਮਹਿਲ ਤੋਂ ਬਾਹਰ ਰਿਹਾ, ਤੂੰ ਕੀ ਸਿੱਖਿਆ ਹੈ? ਉਸ ਦਾ ਪੁੱਤਰ ਆਖਦਾ ਹੈ ਕਿ ਮੈਂ ਇਹ ਸਿੱਖਿਆ ਹੈ ਕਿ ਇਨਸਾਨ ਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਨੇ। ਜਦੋਂ ਮੈਂ ਮਾੜੇ ਕਰਮ ਕਰਦਾ ਸੀ, ਮੈਂ ਸੋਚਦਾ ਸੀ ਮੈਂ ਰਾਜਾ ਬਣ ਹੀ ਜਾਣਾ ਹੈ, ਪਰ ਮਾੜੇ ਕਰਮਾਂ ਨੇ ਮੈਨੂੰ ਭਿਖਾਰੀ ਬਣਾ ਦਿੱਤਾ। ਰੱਬ ਨੇ ਮੇਰੇ ਤੋਂ ਰਾਜਪਾਟ ਖੋਹ ਕੇ ਭਿਖਾਰੀ ਬਣਾ ਦਿੱਤਾ। ਜਦੋਂ ਮੈਂ ਚੰਗੇ ਕਰਮ ਕਰਦਾ ਸੀ, ਮੈਨੂੰ ਫਿਰ ਬਿਮਾਰ ਭਿਖਾਰੀ ਤੋਂ ਰਾਜਾ ਬਣਾ ਦਿੱਤਾ। ਇਸੇ ਕਰਕੇ ਮੈਂ ਆਹੀ ਸਿੱਖਿਆ ਕਿ ਆਪਾਂ ਨੂੰ ਹਮੇਸ਼ਾ ਚੰਗੇ ਕਰਮ ਹੀ ਕਰਨੇ ਚਾਹੀਦੇ ਨੇ। ਜਦੋਂ ਆਪਾਂ ਚੰਗੇ ਕਰਮ ਕਰਦੇ ਹਾਂ, ਰੱਬ ਆਪਾਂ ਨੂੰ ਇੰਨਾ ਦਿੰਦਾ, ਆਪਣੇ ਤੋਂ ਸਾਂਭਿਆ ਤੱਕ ਨਹੀਂ ਜਾਂਦਾ। ਇਸੇ ਕਰਕੇ ਮੈਂ ਹੁਣ ਹਮੇਸ਼ਾ ਚੰਗੇ ਕਰਮ ਕਰਾਂਗਾ। ਰਾਜਾ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਜਾਂਦਾ ਹੈ ਤੇ ਆਪਣੇ ਪੁੱਤਰ ਨੂੰ ਰਾਜਾ ਬਣਾ ਦਿੰਦਾ ਹੈ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ, ਜੇਕਰ ਆਪਾਂ ਜ਼ਿੰਦਗੀ ਦੇ ਵਿੱਚ ਰਾਜ ਕਰਨਾ ਹੈ ਜਾਂ ਰਾਜਕੁਮਾਰਾਂ ਵਾਂਗੂ ਰਹਿਣਾ ਚਾਹੁੰਦੇ ਹਾਂ, ਆਪਾਂ ਨੂੰ ਹਮੇਸ਼ਾ ਚੰਗੇ ਕਰਮ ਹੀ ਕਰਨੇ ਚਾਹੀਦੇ ਨੇ, ਤਾਂ ਜੋ ਸਾਡੇ ਪੀਰ, ਸਾਡੇ ਮੁਰਸ਼ਿਦ ਸਾਨੂੰ ਉਹ ਚੀਜ਼ਾਂ ਤੋਂ ਦੇਣ ਤੋਂ ਦੇ ਸਕਣ ਜੋ ਆਪਾਂ ਕਦੀ ਸੋਚੀਆਂ ਤੱਕ ਨਹੀਂ ਹੁੰਦੀਆਂ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਨਵੀਆਂ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਜੈ ਸਾਈਆਂ ਦੀ।